ਸਤਿਕਾਰਯੋਗ ਸਰੋਤਿਆਂ ਦਾ ਮੈਂ ਸੰਦੀਪ ਇੱਕ ਵਾਰ ਫਿਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਸ਼ੋਅ ਸੰਦੀਪ ਸ਼ੋਅ ਦੇ ਵਿੱਚ, ਜਿਸ ਨੂੰ ਤੁਸੀਂ ਸੁਣਦੇ ਹੋ ਮੰਡੇ ਟੂ ਫਰਾਈਡੇ 9 ਵਜੇ ਤੋਂ 11 ਵਜੇ ਤੱਕ ਕੈਲੀਫੋਰਨੀਆ ਦੇ ਸਮੇਂ ਮੁਤਾਬਕ, AM 1310 San Francisco, San Jose Bay Area, Oakland ਦੇ ਵਿੱਚ ਔਰ AM 620 Fresno ਔਰ AM 660 Bakersfield ਤੇ ਪੂਰੀ ਦੁਨੀਆ ਦੇ ਵਿੱਚ Radio Punjab USA live ਨਾਮ ਦੀ ਐਪ ਦੇ ਜ਼ਰੀਏ ਸਾਡੇ ਨਾਲ ਤੁਸੀਂ ਜੁੜੇ ਹੋਏ ਹੋ। ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਸਾਂਝ ਬਣਾਈ ਹੈ। ਤੇ ਜਿੱਦਾਂ ਕਿ ਮੈਂ ਕੱਲ੍ਹ ਵੀ ਹੋਕਾ ਦਿੱਤਾ ਸੀ ਤੇ ਅੱਜ ਵੀ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਦੱਸਿਆ ਵੀ ਅੱਜ ਦਾ ਪ੍ਰੋਗਰਾਮ ਬੜਾ ਹੀ ਖਾਸ ਹੋਣ ਵਾਲਾ ਹੈ, ਕਿਉਂਕਿ ਅਸੀਂ ਸੱਦਾ ਹੀ ਐਸੇ ਇਨਸਾਨ ਨੂੰ ਦਿੱਤਾ ਹੈ ਜਿਨ੍ਹਾਂ ਦੇ ਨਾਲ ਗੱਲ ਕਰਕੇ ਔਨ ਏਅਰ ਉਹਨਾਂ ਦੀਆਂ ਗੱਲਾਂ ਦੇ ਨਾਲ ਨਾਲ ਉਹਨਾਂ ਦੀ ਸ਼ਾਇਰੀ ਸੁਣ ਕੇ ਨਾ ਬੜਾ ਦਿਲ ਖੁਸ਼ ਹੁੰਦਾ ਹੈ। ਔਰ ਮੈਨੂੰ ਯਕੀਨ ਹੈ ਕਿ ਤੁਹਾਡਾ ਵੀ ਅੱਜ ਅਗਰ ਤੁਸੀਂ ਸੈਗਮੈਂਟ ਸੁਣ ਲਓਗੇ ਤੇ ਦਿਨ ਬਣ ਜਾਏਗਾ। ਤੇ ਲਓ ਫਿਰ ਆਪਾਂ ਸੱਦਾ ਦਿੰਦੇ ਹਾਂ। ਕੈਨੇਡਾ ਤੋਂ ਅੱਜ ਸਾਡੇ ਨਾਲ ਨੇ ਅਟਵਾਲ ਅਮੋਲਕ ਜੀ। ਖੂਬਸੂਰਤ ਸ਼ਾਇਰੀ ਆਪਣੇ ਇੰਸਟਾਗ੍ਰਾਮ, ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਪੋਸਟ ਕਰਦੇ ਰਹਿੰਦੇ ਨੇ, ਜਿਨ੍ਹਾਂ ਦੇ ਨਾਲ ਬਹੁਤ ਸਾਰੇ ਲੋਕ ਜੁੜਦੇ ਨੇ ਔਰ ਆਪਣੇ ਰਿਸ਼ਤਿਆਂ ਨੂੰ ਮਹਿਸੂਸ ਕਰਦੇ ਨੇ, ਹੋਰ ਵੀ ਉਹਨਾਂ ਭਾਵਨਾਵਾਂ ਦੇ ਗੜੁੱਚ ਹੋ ਕੇ ਐਸੀ ਰਿਸ਼ਤਿਆਂ ਨੂੰ ਮੋਹ ਮੁਹੱਬਤਾਂ ਦੇ ਨਾਲ ਬੰਨ੍ਹ ਲੈਂਦੇ ਨੇ ਕਿ ਲੱਗਦਾ ਹੈ ਕਿ ਇਹ ਰਿਸ਼ਤਿਆਂ ਤੋਂ ਬਿਨਾਂ ਜ਼ਿੰਦਗੀ ਹੈ ਹੀ ਨਹੀਂ। ਤੇ ਹਾਂਜੀ, ਅਟਵਾਲ ਅਮੋਲਕ ਜੀ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਸੰਦੀਪ ਜੀ ਤੇ ਸਾਰੇ ਰੱਬ ਵਰਗੇ ਸਰੋਤੇ ਜਿਹੜੇ ਮੈਨੂੰ ਸੁਣਦੇ ਪਏ ਉਹਨਾਂ ਨੂੰ ਵੀ ਜੀ ਦਿਲ ਦੀਆਂ ਡੂੰਘਾਈਆਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ। ਬਹੁਤ ਚੰਗਾ ਲੱਗਿਆ ਕਿ ਤੁਸੀਂ ਅੱਜ ਚਲੋ ਇਸ ਮੌਕੇ ਦੇ ਉੱਤੇ ਸਾਡੇ ਨਾਲ ਜੁੜੇ ਹੋ। ਮੈਂ ਬੜੇ ਦਿਨਾਂ ਤੋਂ ਤੁਹਾਡੀਆਂ ਰੀਲਸ ਦੇਖ ਰਹੀ ਸੀ, ਜਿਹਦੇ ਵਿੱਚ ਰੱਖੜੀ ਨੂੰ ਲੈ ਕੇ ਖਾਸ ਤੌਰ ਤੇ ਭੈਣ ਭਰਾ ਦੇ ਰਿਸ਼ਤੇ ਨੂੰ ਲੈ ਕੇ ਤੁਸੀਂ ਬੜਾ ਕੁਝ ਪੇਸ਼ ਕੀਤਾ ਤੇ ਉਹਦੇ ਵੱਲ ਵੀ ਚੱਲਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ।
ਧੰਨਵਾਦ ਜੀ ਤੁਹਾਨੂੰ। ਮੇਰੀਆਂ ਵੀ ਕੱਲ੍ਹ ਹੀ ਰੱਖੜੀਆਂ ਆਈਆਂ ਜੀ, ਦੋ ਭੈਣਾਂ ਮੇਰੀਆਂ, ਇੱਕ ਵੱਡੀ ਛੋਟੀ, ਤੇ ਕੱਲ੍ਹ ਪਹੁੰਚੀਆਂ।
ਅੱਛਾ।
ਮੈਨੂੰ ਇਹ ਸੀ, ਮੈਂ ਕਿਹਾ ਲੰਘ ਨਾ ਜਾਵੇ ਰੱਖੜੀ ਕਿਤੇ, ਫਿਰ ਮਤਲਬ ਉਹ ਉਡੀਕ ਹੁੰਦੀ ਸਾਨੂੰ ਵੀ ਇੱਕ ਵੀ ਰੱਖੜੀ ਆਵੇ, ਏਦਾਂ ਲੱਗਦੀ ਆ ਭੈਣਾਂ ਹੀ ਆ ਜਾਂਦੀਆਂ ਜਿੱਦਾਂ ਕੋਲ ਸਾਡੇ ਰੱਖੜੀਆਂ ਦੇ ਨਾਲ।
ਹਾਂ। ਵਾਹ! ਔਰ ਦੇਖੋ ਕਿੰਨੀ ਖੁਸ਼ੀ ਵਾਲੀ ਗੱਲ ਹੈ ਕਿ ਰੱਖੜੀ ਤੋਂ ਅਗਰ ਇੱਕ ਦਿਨ ਪਹਿਲਾਂ ਰੱਖੜੀ ਤੁਹਾਨੂੰ ਮਿਲ ਜੇ ਨਾ, ਤੇ ਤੁਹਾਡਾ ਦਿਨ ਬਣ ਜਾਂਦਾ। ਮੈਨੂੰ ਲੱਗਦਾ ਤੁਹਾਨੂੰ ਲੱਗਦਾ ਕਿ ਵਾਕਈ ਹਾਂ, ਕਿਆ ਬਾਤ ਹੈ, ਕਮਾਲ ਹੋ ਗਈ।
ਹਾਂਜੀ ਹਾਂਜੀ, ਕਿਤੇ ਨਾ ਕਿਤੇ ਖੁਸ਼ੀ ਵੀ ਆ ਜੀ ਵੀ ਚਲੋ ਪਹੁੰਚ ਗਏ, ਪਰ ਦੁੱਖ ਵੀ ਹੁੰਦਾ ਵੀ ਭੈਣਾਂ ਹੈ ਨੀ ਕੋਲ, ਵੀ ਬਣਾਉਣੀ ਕਿਸੇ ਹੋਰ ਕੋਲ ਪੈਣੀ ਆ। ਫਿਰ ਉਹ ਜਿਹੜਾ ਸਕਿਆਂ ਦਾ ਪਿਆਰ ਹੁੰਦਾ ਉਹ ਤਾਂ ਫਿਰ ਉਹਨਾਂ ਦਾ ਹੀ ਹੁੰਦਾ ਨਾ, ਜਿਹੜਾ ਲੱਗਦਾ ਵੀ ਉਹਨਾਂ ਨੇ ਬੰਨਣੀ ਸੀ, ਲਾਗੇ ਹੁੰਦੀਆਂ ਤੇ।
ਭਾਜੀ ਇਹ ਪਰਦੇਸੀਆਂ ਦਾ ਦੁੱਖ ਹੈ ਨਾ, ਤੁਸੀਂ ਉਹਨਾਂ ਦੀ ਉਸ ਕਹਿ ਲੈਂਦੇ ਕਿ ਦੁੱਖ ਦੀ ਰਗ ਤੇ ਹੱਥ ਧਰਨਾ, ਉਹ ਹੈ ਵੀ ਪਰਦੇਸੀਆਂ ਲਈ ਇਸ ਪਲ ਸਭ ਤੋਂ ਔਖਾ ਹੁੰਦਾ ਨਾ।
ਬਿਲਕੁਲ ਬਿਲਕੁਲ, ਇਹਦੇ ਤੇ ਹੀ ਮੈਂ ਲਿਖੀ ਹੋਈ ਹੈ ਜੀ। ਮੇਰੇ ਖਿਆਲ ਨਾਲ ਆਪਾਂ ਉੱਥੇ ਸ਼ੁਰੂਆਤ ਕਰ ਲਈਏ ਇੱਕ। ਮੈਂ ਉਹ ਪਰਦੇਸੀਆਂ ਤੇ ਲਿਖੀ ਹੋਈ ਹੈ।
ਹਾਂਜੀ ਜੀ, ਔਨ ਪਲੀਜ਼ ਪਲੀਜ਼, ਹਾਂਜੀ।
ਹਾਂਜੀ।
ਉਹ ਜੀ ਭੈਣ ਤੇ ਭਰਾ ਆਪਸ 'ਚ ਜਿੱਦਾਂ ਹੈਗੇ ਆ, ਮਤਲਬ ਦੂਰ ਦੂਰ ਬੈਠੇ ਹੋਏ, ਇੱਕ ਪ੍ਰਦੇਸ਼ 'ਚ ਤੇ ਭੈਣ ਦੇਸ਼ 'ਚ ਬੈਠੀ, ਉਹ ਗੱਲ ਕਰਦੇ ਵੀ ਉਹ ਉਹਦੀ ਭੈਣ ਕਹਿੰਦੀ ਵੀ ਸੱਚਾ ਸੁੱਚਾ ਪਿਆਰ ਇੰਨਾ ਕਿ ਜਿਸ ਵਿੱਚ ਕੋਈ ਸਵਾਰਥ ਨਹੀਂ, ਸੱਚਾ ਸੁੱਚਾ ਪਿਆਰ ਇੰਨਾ ਕਿ ਜਿਸ ਵਿੱਚ ਕੋਈ ਸਵਾਰਥ ਨਹੀਂ, ਤੇਰੀ ਲੰਮੀ ਉਮਰ ਮੰਗਣ ਤੋਂ ਬਿਨਾਂ ਕੋਈ ਕੀਤਾ ਪਾਠ ਨਹੀਂ।
ਹੂੰ ਹੂੰ ਵਾਹ, ਬਹੁਤ ਖੂਬ।
ਇਕਜੁੱਟ ਇੱਕ ਪਰਿਵਾਰ ਦੇ ਹਿੱਸੇ, ਇਕਜੁੱਟ ਇੱਕ ਪਰਿਵਾਰ ਦੇ ਹਿੱਸੇ, ਦਿਲ ਨੂੰ ਜੋੜਦੇ ਧਾਗੇ ਹਾਂ, ਅੱਖਾਂ ਕੋਲੋਂ ਦੂਰ ਹਾਂ ਬੇਸ਼ੱਕ, ਦਿਲ ਦੇ ਬਾਹਲੇ ਲਾਗੇ ਹਾਂ। ਤੇ ਪੇਕੇ ਘਰ ਚੋਂ ਭਰਾ ਹੀ ਭੈਣਾਂ ਦੇ ਨਾਲ ਅੰਤ ਤੱਕ ਨਿਭਦੇ ਨੇ, ਪੇਕੇ ਘਰ ਚੋਂ ਭਰਾ ਹੀ ਭੈਣਾਂ ਦੇ ਨਾਲ ਅੰਤ ਤੱਕ ਨਿਭਦੇ ਨੇ, ਭੈਣ ਦੇ ਸਹੁਰੇ ਘਰ ਜਦ ਜਾਂਦੇ ਨੈਣ ਭੈਣ ਦੇ ਭਿੱਜਦੇ ਨੇ।
ਓਏ ਹੋਏ, ਕਿਆ ਬਾਤ! ਹੂੰ।
ਇਸ ਜਨਮ ਵਿੱਚ ਇਸ ਘਰ ਜੰਮੇ ਕਿੰਨੇ ਹੀ ਵਡਭਾਗੇ ਹਾਂ, ਇਸ ਜਨਮ ਵਿੱਚ ਇਸ ਘਰ ਜੰਮੇ ਕਿੰਨੇ ਹੀ ਵਡਭਾਗੇ ਹਾਂ, ਅੱਖਾਂ ਕੋਲੋਂ ਦੂਰ ਹਾਂ ਬੇਸ਼ੱਕ, ਦਿਲ ਦੇ ਬਾਹਲੇ ਲਾਗੇ ਹਾਂ।
ਆਏ ਹਾਏ, ਕਿਆ ਬਾਤ ਹੈ!
ਔਖੇ ਸੌਖੇ ਵਕਤਾਂ ਵਿੱਚ ਸਹਾਈ ਬਣੇ ਇੱਕ ਦੂਜੇ ਲਈ, ਔਖੇ ਸੌਖੇ ਵਕਤਾਂ ਵਿੱਚ ਸਹਾਈ ਬਣੇ ਇੱਕ ਦੂਜੇ ਲਈ, ਵੀਰ ਮੈਂ ਰੱਖੜੀ ਭੇਜ ਰਹੀ ਹਾਂ ਕੰਮਾਂ ਦੇ ਵਿੱਚ ਰੁੱਝੇ ਲਈ। ਇੱਕ ਦੂਜੇ ਤੋਂ ਦੂਰ ਹਾਂ ਤਾਂ ਇਸ ਪੀੜ ਦੇ ਭਰੇ ਪਰਾਗੇ ਹਾਂ, ਅੱਖਾਂ ਕੋਲੋਂ ਦੂਰ ਹਾਂ ਬੇਸ਼ੱਕ, ਦਿਲ ਦੇ ਵਾਹਲੇ ਲਾਗੇ ਹਾਂ। ਡਾਕ ਰਾਹੀਂ ਰੱਖੜੀ ਨੀ ਕੱਲੀ ਆਇਆ ਨਾਲ ਸੰਦੇਸ਼ਾ ਵੀ, ਡਾਕ ਰਾਹੀਂ ਰੱਖੜੀ ਨੀ ਕੱਲੀ ਆਇਆ ਨਾਲ ਸੰਦੇਸ਼ਾ ਵੀ, ਅੰਮੀ ਜਾਏ ਮਿਲਣਗੇ ਕਰਕੇ ਖਤਮ ਇਹ ਦੌੜ ਵਿਦੇਸ਼ਾਂ ਦੀ, ਅੰਮੀ ਜਾਏ ਮਿਲਣਗੇ ਕਰਕੇ ਖਤਮ ਇਹ ਦੌੜ ਵਿਦੇਸ਼ਾਂ ਦੀ, ਮਿਲਣ ਦੀ ਇਸੇ ਆਸ ਤੇ ਕਰਕੇ ਸਾਲਾਂ ਬੱਧੀ ਜਾਗੇ ਹਾਂ, ਤੇ ਅੱਖਾਂ ਕੋਲੋਂ ਦੂਰ ਹਾਂ ਬੇਸ਼ੱਕ, ਦਿਲ ਦੇ ਵਾਲੇ ਲਾਗੇ।
ਵਾਹ! ਹੂੰ। ਓਏ ਹੋਏ ਹੋਏ, ਕਿਆ ਬਾਤ ਹੈ! ਸੋ ਭਾਵੇਂ ਦੂਰੀਆਂ ਨੇ, ਮਜਬੂਰੀਆਂ ਨੇ, ਪਰ ਫਿਰ ਵੀ ਬਹੁਤ ਨੇੜੇ ਦਿਲਾਂ ਦੇ, ਹਮੇਸ਼ਾ ਹੀ ਕਰੀਬ ਇਹ ਰਿਸ਼ਤੇ, ਇਹ ਪਿਆਰ, ਇਹ ਭੈਣ ਭਰਾ ਦਾ ਬਣਿਆ ਰਵੇ। ਬਹੁਤ ਖੂਬਸੂਰਤ ਲਿਖਿਆ ਤੁਸੀਂ, ਬਹੁਤ ਸੋਹਣਾ। ਤੇ ਭਾਜੀ, ਜਿਵੇਂ ਤੁਸੀਂ ਗੱਲ ਕੀਤੀ ਨਾ ਕਿ ਵੀ ਰੱਖੜੀ ਦੇ ਤਿਉਹਾਰ ਦੇ ਉੱਤੇ ਵੀ ਕਿਸ ਤਰ੍ਹਾਂ ਉਡੀਕ ਹੁੰਦੀ ਆ ਪਰਦੇਸੀਆਂ ਦੇ ਵਿੱਚ। ਹੁਣ ਅਮਰੀਕਾ ਦੇ ਵਿੱਚ ਸਾਨੂੰ ਬਹੁਤ ਸਾਰੇ ਸਰੋਤੇ ਸੁਣ ਰਹੇ ਨੇ, ਉਹਨਾਂ ਕਿਸੇ ਕੋਲੋਂ ਰੱਖੜੀ ਪਹੁੰਚ ਗਈ ਹੋਣੀ, ਕਿਸੇ ਕੋਲੋਂ ਹਜੇ ਪਹੁੰਚਣੀ ਹੋਣੀ, ਤੇ ਬਿਲਕੁਲ ਆਪਣੇ ਗੁੱਟ ਤੇ ਆਪ ਹੀ ਰੱਖੜੀ ਸਜਾ ਲੈਣੀ। ਤੇ ਕਈ ਇਸ ਵਕਤ ਬੜੇ ਵੱਡੇ ਪੱਧਰ ਦੇ ਉੱਤੇ ਪ੍ਰੋਗਰਾਮ ਵੀ ਰੱਖ ਰਹੇ ਨੇ ਵੀ ਚਲੋ ਇਕੱਠੇ ਹੋਈਏ, ਭੈਣ ਭਰਾ ਸਬੱਬ ਬਣਿਆ ਤੇ ਰਲ ਮਿਲ ਕੇ ਬੈਠੀਏ। ਪਰ ਮੈਂ ਚਾਹਾਂਗੀ ਕਿ ਤੁਸੀਂ ਕਿਤੇ ਇਸ ਤਰ੍ਹਾਂ ਦਾ ਵੀ ਲਿਖਿਆ ਵੀ ਜਿਹੜੇ ਭੈਣ ਭਰਾ ਇੱਕ ਦੂਸਰੇ ਤੋਂ ਦੂਰ ਹੋ ਗਏ ਨੇ ਕਿਸੇ ਵਜ੍ਹਾ ਕਰਕੇ, ਆਪਸ 'ਚ ਗੱਲ ਨਹੀਂ ਕਰ ਰਹੇ, ਮਿਲ ਨਹੀਂ ਰਹੇ, ਕਈ ਕਈ ਸਾਲ ਹੋ ਜਾਂਦੇ ਨੇ, ਕਈ ਵਾਰੀ ਟੁੱਟ ਜਾਂਦੇ ਨੇ ਇੱਕ ਦੂਸਰੇ ਤੋਂ, ਦਿਲ ਦੇ ਵਿੱਚ ਤੇ ਹੁੰਦਾ ਇੱਕ ਤਾਂਘ ਹੁੰਦੀ ਇੱਕ ਦੂਸਰੇ ਨੂੰ ਮਿਲਣ ਦੀ, ਮਿਲਿਆ ਨਹੀਂ ਜਾ ਰਿਹਾ।
ਬਿਲਕੁਲ। ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਕੁਛ ਹੋਇਆ ਐਸਾ ਤੁਹਾਡੇ?
ਅੱਜ ਕੱਲ ਮੇਰੇ ਖਿਆਲ ਨਾਲ ਰਿਸ਼ਤੇ ਟੁੱਟ ਤੇ ਰਹੇ ਜੀ ਭੈਣ ਭਰਾ ਇੱਕ ਦੂਜੇ ਤੋਂ ਨਾ। ਚਲੋ ਦੇਖਦੇ ਹਾਂ ਆਪਾਂ, ਦੇਖਦੇ ਹਾਂ, ਉਹ ਵਾਲਾ ਮੋਹ ਜਿਹੜਾ ਸੀਗਾ, ਪਤਾ ਨੀ ਵਿੱਚ ਪੈਸਾ ਆ ਗਿਆ ਤੇ ਕੀ ਹੋ ਗਿਆ, ਪਰ ਰਿਸ਼ਤਿਆਂ ਦੇ ਵਿੱਚ ਫਰਕ ਤੇ ਜ਼ਰੂਰ ਪੈ ਰਿਹਾ ਜੀ।
ਹੂੰ।
ਮੈਂ ਉਹ ਲਿਖਿਆ ਵੀ ਸੀਗਾ ਉਹਨਾਂ ਚੀਜ਼ਾਂ ਦੇ ਉੱਤੇ, ਤੇ ਉਹ ਮੈਨੂੰ ਦੇਖਣਾ ਪੈਣਾ, ਪਰ ਹੋਰ ਮੈਂ ਤੁਹਾਨੂੰ ਇੱਕ ਸੁਣਾ ਦਿੰਦਾ ਚੀਜ਼ ਇਹਦੇ ਨਾਲ ਹੀ ਰਿਲੇਟਡ ਜਿਹੜੀ ਨਾ।
ਹਾਂਜੀ। ਜੀ, ਜੀ, ਜੀ। ਬਿਲਕੁਲ, ਪਲੀਜ਼। ਹਾਂਜੀ।
ਹਾਂਜੀ, ਉਹ ਕਹਿੰਦੇ ਵੀ ਇੱਕੋ ਮਾਂ ਤੇ ਪਿਓ ਦੇ ਜਾਏ ਸਮੁੰਦਰੋਂ ਰਿਸ਼ਤਾ ਡੂੰਘਾ ਏ, ਇੱਕੋ ਮਾਂ ਤੇ ਪਿਓ ਦੇ ਜਾਏ ਸਮੁੰਦਰੋਂ ਰਿਸ਼ਤਾ ਡੂੰਘਾ ਏ, ਧਰਤੀ ਤੇ ਮੇਰੇ ਪੈਰ ਨਾ ਲੱਗੇ ਜਦ ਸੁਣਿਆ ਕਿ ਮੁੰਡਾ ਏ।
ਹੂੰ।
ਮਾਂ ਮੇਰੀ ਨੂੰ ਪੁੱਤ ਸੀ ਮਿਲਿਆ, ਮੈਨੂੰ ਅੰਮੀ ਜਾਇਆ ਸੀ, ਭੈਣ ਕੋਲੋਂ ਨਾ ਟੁੱਟ ਜੀ ਵੀਰ ਨਾ ਸੁੱਖਾਂ ਸੁੱਖ ਕੇ ਪਾਇਆ ਸੀ।
ਉਹ ਕਹਿੰਦੇ ਵੀ ਖੂਨ ਦੇ ਰਿਸ਼ਤੇ ਜਨਮ ਦੁਬਾਰਾ ਬਣਦੇ ਭਾਵੇਂ ਲੱਖਾਂ ਹੀ, ਖੂਨ ਦੇ ਰਿਸ਼ਤੇ ਜਨਮ ਦੁਬਾਰਾ ਬਣਦੇ ਭਾਵੇਂ ਲੱਖਾਂ ਹੀ, ਡੋਲੀ ਵੇਲੇ ਵੀਰ ਨੂੰ ਲੱਭਦੀਆਂ ਰਹਿਣ ਭੈਣ ਦੀਆਂ ਅੱਖਾਂ ਹੀ।
ਬਹੁਤ ਖੂਬ। ਹੂੰ।
ਨਿੱਕੀ ਨਿੱਕੀ ਨੋਕ ਝੋਕ ਇਹ ਸਾਡੀ ਖੁਸ਼ੀ ਦੀ ਵਜ੍ਹਾ ਰਹੂ, ਘਰੋਂ ਤੂੰ ਬੇਸ਼ੱਕ ਤੁਰ ਗਈ ਭੈਣੇ, ਦਿਲ ਵਿੱਚ ਤੇਰੀ ਜਗ੍ਹਾ ਰਹੂ। ਉਹ ਕਹਿੰਦੇ ਰਿਸ਼ਤਾ ਭੈਣ ਭਰਾ ਦਾ ਹੁੰਦਾ ਪੱਤੇ ਦੇ ਨਾਲ ਟਾਹਣੀ ਦਾ, ਰਿਸ਼ਤਾ ਭੈਣ ਭਰਾ ਦਾ ਹੁੰਦਾ ਪੱਤੇ ਦੇ ਨਾਲ ਟਾਹਣੀ ਦਾ, ਮੇਰੇ ਸਿਰ ਤੇ ਹੱਥ ਰੱਖ ਕੇ ਤੂੰ ਰੱਖਿਆ ਮਾਣ ਨਿਮਾਣੀ ਦਾ। ਬਚਪਨ ਲੰਘਿਆ ਇਕੱਠਿਆਂ ਦਾ, ਇੱਕ ਛੱਤ ਦੇ ਹੇਠ ਬਿਤਾਇਆ ਸੀ, ਭੈਣ ਕੋਲੋਂ ਨਾ ਟੁੱਟ ਜੀ ਵੀਰ ਨਾ ਸੁੱਖਾਂ ਸੁੱਖ ਕੇ ਪਾਇਆ ਸੀ।
ਹੂੰ।
ਉਹ ਕਹਿੰਦਾ ਵੀ ਕੱਚੇ ਕੱਚੇ ਮਿੱਟੀ ਦੇ ਉਸ ਘਰ ਵਿੱਚ ਇਕੱਠੇ ਖੇਡੇ ਖੇਡਾਂ ਨੂੰ, ਕੱਚੇ ਮਿੱਟੀ ਦੇ ਉਸ ਘਰ ਵਿੱਚ ਇਕੱਠੇ ਖੇਡੇ ਖੇਡਾਂ ਨੂੰ, ਬਾਪੂ ਕੋਲੋਂ ਲੈ ਕੇ ਪੈਸੇ ਭਰਦੀ ਮੇਰੀਆਂ ਜੇਬਾਂ ਨੂੰ।
ਵਾਹ!
ਪਕਾਉਣ ਲਈ ਰੋਟੀ ਆਉਂਦੀ ਰਹੀ ਤੂੰ ਪੇਕੇ ਤਪਦਾ ਤਵਾ ਰਹੂ, ਪਕਾਉਣ ਲਈ ਰੋਟੀ ਆਉਂਦੀ ਰਹੀ ਤੇ ਪੇਕੇ ਤਪਦਾ ਤਵਾ ਰਹੂ।
ਹੂੰ।
ਅੱਗੇ ਵੀ ਘਰੋਂ ਤੂੰ ਬੇਸ਼ੱਕ ਤੁਰ ਗਈ ਭੈਣੇ, ਦਿਲ ਵਿੱਚ ਤੇਰੀ ਜਗ੍ਹਾ ਰਹੂ। ਮੇਰੇ ਖਿਆਲ ਨਾਲ ਇਹ ਆਪਾਂ ਨੂੰ ਚਾਹੀਦਾ ਵੀ ਭੈਣਾਂ ਨੂੰ ਕਿਤੇ ਨਾ ਕਿਤੇ ਜਿਹੜੀਆਂ ਵਿਆਹੀਆਂ ਸਹੁਰੇ ਚਲੇ ਗਈਆਂ, ਉਹਨਾਂ ਨੂੰ ਆਪਾਂ ਯਾਦ ਕਰਾਉਂਦੇ ਰਹੀਏ।
ਕਿਆ ਜੀ। ਹੂੰ।
ਭੈਣਾਂ ਦਾ ਵੀ, ਭਰਾਵਾਂ ਦਾ ਵੀ ਫਰਜ਼ ਆ ਵੀ ਭਾਈ ਤੁਹਾਡੇ ਲਈ ਦੁਆਰ ਸਾਰਾ ਬੂਹੇ ਖੁੱਲੇ ਆ, ਜਦੋਂ ਮਰਜ਼ੀ ਆਓ, ਤੁਹਾਡਾ ਆਪਣਾ ਘਰ ਆ। ਤੇ ਉਹਨਾਂ ਨੂੰ ਕਦੀ ਇਹ ਨਾ ਮਹਿਸੂਸ ਹੋਵੇ ਵੀ ਅਸੀਂ ਇੱਕ ਵਾਰੀ ਉਸ ਘਰ ਛੱਡ ਚੁੱਕੇ ਹਾਂ ਤੇ ਪਤਾ ਨਹੀਂ ਬੇਗਾਨੀਆਂ ਹੀ ਹੋ ਗਈਆਂ।
ਬਿਲਕੁਲ। ਬਿਲਕੁਲ, ਬਿਲਕੁਲ। ਅੱਛਾ, ਤੁਸੀਂ ਲਿਖਿਆ ਕਿ ਵੀਰਾਂ ਵਾਲੀਆਂ ਨਖਰੇ ਵੀ ਕਰਦੀਆਂ ਨੇ, ਵੀ ਜਿਨ੍ਹਾਂ ਦੇ ਕੋਲ ਵੀਰ ਹੁੰਦਾ।
ਹੂੰ। ਹਾਂਜੀ ਹਾਂਜੀ, ਉਹ ਵੀ ਸੀਗੀ।
ਉਹ ਕਿੱਦਾਂ? ਜੀ।
ਅਹ ਉਹ ਮੈਨੂੰ ਦੇਖਣੀ ਪੈਣੀ ਆ।
ਕਿਉਂਕਿ ਦੇਖੋ ਜਿਹੜੇ ਭੈਣਾਂ ਨੇ ਨਾ, ਉਹਨਾਂ ਨੂੰ ਤੇ ਹਮੇਸ਼ਾ ਹੀ ਲੋੜ ਹੁੰਦੀ ਆ ਕਿ ਉਹਨਾਂ ਦਾ ਵੀਰ ਉਹਨਾਂ ਦੇ ਕੋਲ ਹੋਵੇ, ਜਦ ਵੀ ਕਿਤੇ ਮੁਸੀਬਤ ਹੋਵੇ ਜਾਂ ਜਦ ਵੀ ਉਹਨੂੰ ਲੋੜ ਹੋਵੇ।
ਹਾਂ ਹਾਂ ਹਾਂ,
ਪਰ ਇਸੇ ਤਰ੍ਹਾਂ ਮੈਨੂੰ ਲੱਗਦਾ ਕਿ ਭਰਾਵਾਂ ਨੂੰ ਵੀ ਹੁੰਦਾ ਕਿ ਉਹਨਾਂ ਦੀਆਂ ਭੈਣਾਂ ਵੀ ਹਮੇਸ਼ਾ ਉਹਨਾਂ ਦੇ ਨਾਲ ਖੜਨ, ਉਹਨਾਂ ਦੇ ਨਾਲ ਰਹਿਣ, ਵੀ ਜਦ ਵੀ ਉਹਨਾਂ ਨੂੰ ਜ਼ਰੂਰਤ ਹੋਵੇ ਤੇ ਉਹ ਹਮੇਸ਼ਾ ਕੋਲੇ ਹੋਣ।
ਬਿਲਕੁਲ। ਹਾਂਜੀ।
ਪਰ ਇਹ ਨਖਰੇ ਕਰਦੀਆਂ ਨੇ, ਇਹ ਕਿਸ ਤਰ੍ਹਾਂ ਬਈ?
ਇਹ ਨਾ ਮੈਨੂੰ ਨਾ ਐਕਚੁਅਲੀ ਕਿਸੇ ਦਾ ਕਮੈਂਟ ਆਇਆ, ਕਹਿੰਦੇ ਭਾਜੀ ਸਾਡਾ ਭਰਾ ਹੈ ਨੀ, ਅਸੀਂ ਤਿੰਨ ਭੈਣਾਂ ਆ, ਤੇ ਉਹ ਕਿਤੇ ਨਾ ਕਿਤੇ ਨਾ ਸਾਨੂੰ ਉਹ ਘਾਟ ਰੜਕਦੀ ਰਹਿੰਦੀ ਆ ਵੀ ਤੁਸੀਂ ਇਸ ਚੀਜ਼ ਤੇ ਕੁਝ ਲਿਖੋ ਵੀ ਜਿਹਨਾਂ ਕੋਲ ਭਰਾ ਹੈ ਨੀ ਭੈਣਾਂ ਕੋਲ, ਵੀ ਉਹ ਕਿੱਦਾਂ ਆਪਣੇ ਆਪ ਨੂੰ ਮਤਲਬ ਮਹਿਸੂਸ ਕਰਦੇ ਆ ਵੀ ਕੋਈ ਘਾਟ ਆ ਜ਼ਿੰਦਗੀ ਦੇ ਵਿੱਚ।
ਅੱਛਾ ਜੀ। ਜੀ।
ਉਹ ਮੈਂ ਤੁਹਾਡੇ ਨਾਲ ਸਾਂਝੀ ਕਰਦਾ।
ਸਹੀ, ਸਹੀ, ਸਹੀ।
ਮੇਰੇ ਖਿਆਲ ਨਾਲ ਕੱਲ੍ਹ ਹੀ ਮੈਨੂੰ ਕਮੈਂਟ ਆਇਆ, ਕਹਿੰਦੇ ਭਾਜੀ ਤੁਸੀਂ ਵੀ ਬਹੁਤ ਮਤਲਬ ਮੇਰੇ ਦਿਲ ਦੇ ਉਹ ਲਿਖ ਦਿੱਤੇ ਇੱਕ ਅਹਿਸਾਸ ਜਿਹੜੇ ਸੀਗੇ ਨਾ ਵੀ ਸਾਡਾ ਭਰਾ ਹੈ ਨੀ ਗਾ, ਤੁਹਾਡੇ ਨਾਲ ਸਾਂਝੀ ਕਰਦਾ।
ਜੀ। ਹੂੰ। ਹਾਂਜੀ।
ਵੀ ਕਹਿੰਦੀ ਵੀ ਗੱਲ ਗੱਲ ਤੇ ਸਿਰ ਦੀ ਸਹੁੰ ਖਾਂਦੀ ਜੇ ਮੇਰਾ ਵੀ ਇੱਕ ਵੀਰ ਹੁੰਦਾ, ਗੱਲ ਗੱਲ ਤੇ ਸਿਰ ਦੀ ਸਹੁੰ ਖਾਂਦੀ ਜੇ ਮੇਰਾ ਵੀ ਇੱਕ ਵੀਰ ਹੁੰਦਾ, ਪਰ ਉਹੀ ਮਿਲਦਾ ਦੁਨੀਆ ਵਿੱਚ ਜੋ ਲਿਖਿਆ ਵਿੱਚ ਤਕਦੀਰ ਹੁੰਦਾ।
ਜੀ, ਜੀ। ਹਾਂ। ਜੀ।
ਪਰ ਉਹੀ ਮਿਲਦਾ ਦੁਨੀਆ ਵਿੱਚ ਜੋ ਲਿਖਿਆ ਵਿੱਚ ਤਕਦੀਰ ਹੁੰਦਾ।
ਹੂੰ, ਬਿਲਕੁਲ।
ਕੱਲਾ ਰੁੱਖ ਸੁੱਕ ਸੜ ਜਾਵੇ ਭਾਵੇਂ ਪੱਤਝੜ ਦੀ ਅਜੇ ਰੁੱਤ ਨਹੀਂ ਹੁੰਦੀ, ਕੱਲਾ ਰੁੱਖ ਸੁੱਕ ਸੜ ਜਾਵੇ ਭਾਵੇਂ ਪੱਤਝੜ ਦੀ ਅਜੇ ਰੁੱਤ ਨਹੀਂ ਹੁੰਦੀ, ਵੀਰਾਂ ਵਾਲੀਆਂ ਕਰਦੀਆਂ ਨਖਰੇ ਇਕੱਲੀਆਂ ਦੀ ਕੋਈ ਪੁੱਛ ਨਹੀਂ ਹੁੰਦੀ।
ਬਹੁਤ
ਅੱਗੇ ਅਜੇ ਵੀ ਤਾਂ ਸਾਨੂੰ ਕੋਈ ਜੋ ਵੀਰ ਨਾ ਮਿਲਿਆ, ਰੱਬ ਨੂੰ ਰਹੂ ਉਲਾਂਭਾ ਜੋ। ਸਾਨੂੰ ਕੋਈ ਜੋ ਵੀਰ ਨਾ ਮਿਲਿਆ, ਰੱਬ ਨੂੰ ਰਹੂ ਉਲਾਂਭਾ ਜੋ।
ਜੀ। ਜੀ।
ਸਹੁਰੇ ਘਰ ਕੀ ਲੈ ਕੇ ਆਉਂਦੀ, ਨਿਸ਼ਾਨੀ ਵੀਰ ਦੀ ਸਾਂਭਾਂ ਜੋ। ਬਿਨਾਂ ਵੀਰ ਤੋਂ ਕੁੜੀ ਰਹੇ, ਬਿਨਾਂ ਵੀਰ ਤੋਂ ਕੁੜੀ ਰਹੇ ਨਾ ਭੈਣ ਬਣੀ ਤੇ ਕੁਛ ਨਹੀਂ ਹੁੰਦੀ।
ਹੂੰ।
ਵੀਰਾਂ ਵਾਲੀਆਂ ਕਰਦੀਆਂ ਨਖਰੇ, ਇਕੱਲੀਆਂ ਦੀ ਕੋਈ ਪੁੱਛ ਨਹੀਂ ਹੁੰਦੀ।
ਬਹੁਤ ਸੋਹਣਾ। ਵਾਹ!
ਘਰ ਘਰ ਤੋਂ ਜਦ ਮੇਰੀ ਤੁਰੀ ਸੀ ਡੋਲੀ, ਵੀਰ ਜੇ ਹੁੰਦਾ ਗਲ ਨਾਲ ਲਾਉਂਦਾ। ਘਰ ਤੋਂ ਜਦ ਮੇਰੀ ਤੁਰੀ ਸੀ ਡੋਲੀ, ਵੀਰ ਜੇ ਹੁੰਦਾ ਗਲ ਨਾਲ ਲਾਉਂਦਾ। ਤੀਆਂ ਤੇ ਜੇ ਨਾ ਜਾਂਦੀ ਪੇਕੇ, ਸਹੁਰਿਆਂ ਵਿੱਚ ਸੰਧਾਰਾ ਆਉਂਦਾ। ਤੀਆਂ ਤੇ ਜੇ ਨਾ ਜਾਂਦੀ ਪੇਕੇ, ਸਹੁਰਿਆਂ ਵਿੱਚ ਸੰਧਾਰਾ ਆਉਂਦਾ। ਪੁੱਤ ਦੇ ਬਾਝੋਂ ਅੱਜ ਵੀ ਲੱਗਦਾ ਖੜੀ ਬਾਪ ਦੀ ਮੁੱਛ ਨਹੀਂ ਹੁੰਦੀ। ਵੀਰਾਂ ਵਾਲੀਆਂ ਕਰਦੀਆਂ ਨਖਰੇ, ਇਕੱਲੀਆਂ ਦੀ ਕੋਈ ਪੁੱਛ ਨਹੀਂ ਹੁੰਦੀ। ਕਿੰਨੇ ਰਾਜ਼ ਸੀ ਕਰਨੇ ਸਾਂਝੇ, ਦੁੱਖ ਸੁੱਖ ਦਿਲ ਦਾ ਵੰਡ ਸੀ ਲੈਣਾ। ਕਿੰਨੇ ਰਾਜ਼ ਸੀ ਕਰਨੇ ਸਾਂਝੇ, ਦੁੱਖ ਸੁੱਖ ਦਿਲ ਦਾ ਵੰਡ ਸੀ ਲੈਣਾ। ਖੁਸ਼ੀ ਨਾ ਮੇਥੋਂ ਸਾਂਭੀ ਜਾਂਦੀ, ਜਦ ਜਦ ਉਸਨੇ ਭੈਣ ਸੀ ਕਹਿਣਾ।
ਵਾਹ!
ਵੀਰ ਬਿਨਾਂ ਲੰਘ ਜਾਂਦੀ ਬੇਸ਼ੱਕ, ਵੀਰ ਬਿਨਾਂ ਲੰਘ ਜਾਂਦੀ ਬੇਸ਼ੱਕ, ਪਰ ਜ਼ਿੰਦਗੀ ਉੱਤਮ ਉੱਚ ਨਹੀਂ ਹੁੰਦੀ। ਵੀਰਾਂ ਵਾਲੀਆਂ ਕਰਦੀਆਂ ਨਖਰੇ, ਇਕੱਲੀਆਂ ਦੀ ਕੋਈ ਪੁੱਛ ਨਹੀਂ।
ਹਾਏ! ਸੱਚੀ ਗੱਲ ਹੈ। ਵਾਕਈ ਵੀਰਾਂ ਵਾਲੀਆਂ ਨਖਰੇ ਕਰਦੀਆਂ ਔਰ ਹਰ ਭੈਣ ਨੂੰ ਚਾਹੀਦਾ ਵੀ ਇੱਕ ਵੀਰ ਜ਼ਰੂਰ ਹੋਵੇ।
ਜੀ,
ਮੈਨੂੰ ਕੁਲਦੀਪ ਮਾਣਕ ਦੇ ਬੋਲ ਚੇਤੇ ਆਏ, ਕਹਿੰਦੇ ਇੱਕ ਵੀਰ ਦੇਈਂ ਵੇ ਰੱਬਾ ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਸੋ ਲਓ ਆਪਾਂ ਇਸ ਗੀਤ ਦੇ ਚੰਦ ਬੋਲ ਸੁਣਦੇ ਹਾਂ, ਉਸ ਤੋਂ ਬਾਅਦ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਫਿਰ ਮੁੜ ਹਾਜ਼ਰ ਹੁੰਨੇ ਆ।
ਤੁਹਾਨੂੰ ਬੜਾ ਚਿੱਤ ਕਰਦਾ।
ਬਸ ਇਸੇ ਤਰ੍ਹਾਂ ਸਾਡੇ ਸਰੋਤਿਆਂ ਨੂੰ ਬੇਨਤੀ ਆ ਕਿ ਸਾਡੇ ਨਾਲ ਜੁੜੇ ਰਹੋ ਤੇ ਅਟਵਾਲ ਅਮੋਲਕ ਜੀ ਅੱਜ ਸਾਡੇ ਨਾਲ ਸਾਂਝ ਬਣਾਈ ਹੋਈ ਆ। ਖੂਬਸੂਰਤ ਸ਼ਾਇਰੀ ਤੁਹਾਡੀ ਨਜ਼ਰ ਅਸੀਂ ਕਰਦੇ ਰਵਾਂਗੇ, ਗੱਲਾਂ ਬਾਤਾਂ ਦਾ ਸਿਲਸਿਲਾ ਚੱਲਦਾ ਰਹੇਗਾ। Welcome back ਜੀ, ਤੁਸੀਂ ਸੁਣ ਰਹੇ ਹੋ ਇਸ ਵਕਤ ਤੁਹਾਡਾ ਆਪਣਾ ਸ਼ੋਅ ਸੰਦੀਪ ਸ਼ੋਅ ਸਿਰਫ ਤੇ ਸਿਰਫ Radio Punjab ਤੇ, ਔਰ ਮੈਂ ਹਾਂ ਸੰਦੀਪ ਕੌਰ ਆਪ ਸਭ ਦੇ ਨਾਲ। ਤੇ ਸਾਡੇ ਨਾਲ ਅੱਜ ਕੈਨੇਡਾ ਤੋਂ ਅਟਵਾਲ ਅਮੋਲਕ ਜੀ ਜੁੜੇ ਹੋਏ ਨੇ, ਜਿਨ੍ਹਾਂ ਦੇ ਨਾਲ ਅੱਜ ਅਸੀਂ ਗੱਲ ਕਰ ਰਹੇ ਹਾਂ ਰੱਖੜੀ ਦੇ ਇਸ ਤਿਉਹਾਰ ਦੇ ਨਾਲ ਸੰਬੰਧਿਤ ਗੱਲਾਂ ਬਾਤਾਂ ਤੇ ਸ਼ੇਰੋ ਸ਼ਾਇਰੀ। ਅਮੋਲਕ ਭਾਜੀ, ਇੱਕ ਵਾਰ ਫਿਰ ਜੀ ਆਇਆਂ ਨੂੰ ਕਹਿੰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ।
ਓਕੇ, ਸੋ ਭੈਣ ਭਰਾ ਦੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ। ਤੁਸੀਂ ਬਹੁਤ ਖੂਬਸੂਰਤ ਸ਼ਾਇਰੀ ਸਾਂਝੀ ਕੀਤੀ ਸਾਡੇ ਨਾਲ। ਹਰ ਇੱਕ ਪੱਖ ਜਿਹੜਾ ਮੈਨੂੰ ਲੱਗਦਾ ਕਿ ਇੱਕ ਜ਼ਿੰਦਗੀ ਦਾ, ਚਾਹੇ ਉਹ ਭੈਣ ਹੈ ਚਾਹੇ ਉਹ ਭਰਾ ਹੈ, ਉਹ ਤੁਸੀਂ ਸਾਹਮਣੇ ਲਿਆਉਂਦਾ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ। ਸਾਗਰ ਜਿਹੜਾ ਭਰ ਦਿੰਦੇ ਹੋ ਤੁਸੀਂ ਗਾਗਰ 'ਚ, ਤੇ ਇਹ ਵਾਕਈ ਹੁਨਰ ਹੈ ਤੁਹਾਡੇ ਕੋਲ ਤੇ ਬਹੁਤ ਕਮਾਲ, ਔਰ ਰੱਬ ਦੀ ਕਿਰਪਾ ਹੈ ਤੁਹਾਡੇ ਤੇ ਮੈਂ ਕਹੂੰਗੀ, ਔਰ ਇਹ ਹੁਨਰ ਇਸੇ ਤਰ੍ਹਾਂ ਬਰਕਰਾਰ ਰਵੇ ਤੇ ਤੁਸੀਂ ਹੋਰ ਵੀ ਵਧੀਆ ਇਸ ਦੇ ਵਿੱਚ ਇੱਕ ਲੈ ਕੇ ਆਓ ਸਾਡੇ ਲਈ ਸ਼ੇਰੋ ਸ਼ਾਇਰੀ। ਮੈਨੂੰ ਪਤਾ ਇੱਕ ਹੋਰ ਸ਼ਾਇਰੀ ਹੈ ਇਸ ਵਕਤ ਤੁਹਾਡੀ ਪਿਟਾਰੀ 'ਚ, ਸਾਂਝਾ ਕਰਨਾ ਚਾਹੋਗੇ?
ਹਾਂਜੀ ਬਿਲਕੁਲ ਜੀ, ਇਹ ਵੀ ਭੈਣ ਭਰਾ ਦੇ ਰਿਸ਼ਤੇ ਹੀ ਆ ਜੀ। ਕਈ ਵਾਰੀ ਲੱਗਦਾ ਪਤਾ ਨੀ ਭੈਣਾਂ ਲਾਲਚੀ ਹੋ ਜਾਂਦੀਆਂ ਜੀ। ਮੈਂ ਉਹਨਾਂ ਤੇ ਲਿਖਿਆ ਸੀ ਵੀ ਭੈਣਾਂ ਨੂੰ ਕੋਈ ਉਹ ਜ਼ਮੀਨਾਂ ਜਾਇਦਾਦਾਂ ਨਹੀਂ ਚਾਹੀਦੀਆਂ, ਭਰਾਵਾਂ ਦਾ ਪਿਆਰ ਚਾਹੀਦਾ।
ਓ ਅੱਛਾ ਜੀ, ਅੱਛਾ ਅੱਛਾ ਜੀ, ਠੀਕ ਹੈ ਜੀ, ਆਉਣ ਦਿਓ ਜੀ।
ਹਾਂਜੀ, ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਉਹ ਕਹਿੰਦਾ ਵੀ ਭੈਣ ਹੁੰਦੀ ਜੋ ਵੱਧ ਕੇ ਰੱਖਦੀ ਖਿਆਲ ਵੀਰ ਦਾ ਮਾਪਿਆਂ ਤੋਂ। ਭੈਣ ਹੁੰਦੀ ਜੋ ਵੱਧ ਕੇ ਰੱਖਦੀ ਖਿਆਲ ਵੀਰ ਦਾ ਮਾਪਿਆਂ ਤੋਂ, ਨਿੱਕੇ ਹੁੰਦਿਆਂ ਚਿੜੀ ਬਣਾ ਕੇ ਦਿੰਦੀ ਸੀ ਤੈਨੂੰ ਆਟਿਆਂ ਤੋਂ।
ਆਏ ਹਾਏ!
ਰੋ ਪੈਂਦੀ ਮੈਂ ਤੇਰੇ ਸੱਟ ਜਦ ਲੱਗਦੀ ਹੁੰਦੀ ਜ਼ਖਮ ਕੋਈ, ਰੋ ਪੈਂਦੀ ਮੈਂ ਤੇਰੇ ਸੱਟ ਜਦ ਲੱਗਦਾ ਹੁੰਦਾ ਜ਼ਖਮ ਕੋਈ, ਭੈਣਾਂ ਮੰਗਣ ਪਿਆਰ ਵੀਰ ਦਾ ਨਾ ਖੇਤ ਨਾ ਰਕਮ ਕੋਈ।
ਹੂੰ।
ਉਹ ਕਹਿੰਦਾ ਵੀ ਮਾਂ ਨੇ ਜਿੰਨੀਆਂ ਸੁੱਖਾਂ ਸੁੱਖੀਆਂ ਉਸ ਤੋਂ ਦੁੱਗਣੀਆਂ ਤੇਰੀਆਂ ਸੀ, ਮਾਂ ਨੇ ਜਿੰਨੀਆਂ ਸੁੱਖਾਂ ਸੁੱਖੀਆਂ ਉਸ ਤੋਂ ਦੁੱਗਣੀਆਂ ਤੇਰੀਆਂ ਸੀ, ਭੈਣ ਜੇ ਕਰਦੀ ਪਾਠ ਵੀਰ ਦੀਆਂ ਉਮਰਾਂ ਤਦੇ ਲੰਮੇਰੀਆਂ ਸੀ। ਤੇਰੀ ਡੋਲੀ ਤੁਰੇ ਤੇ ਰੋਇਆ ਹੁੰਦਾ ਜਿਉ ਨਾ ਸਮਝ ਕੋਈ, ਵੀਰ ਨੂੰ ਛੱਡ ਕੇ ਭੈਣ ਉਹਦੀ ਨੂੰ ਹੋਰ ਨਹੀਂ ਸਕਦਾ ਸਮਝ ਕੋਈ। ਉਹ ਕਹਿੰਦੀ ਵੀ ਰੋਟੀ ਆਪਣੀ ਹਿੱਸੇ ਦੀ ਤੇਰੇ ਬਸਤੇ 'ਚ ਕਦੇ ਸੀ ਪਾ ਦਿੰਦੀ, ਰੋਟੀ ਆਪਣੇ ਹਿੱਸੇ ਦੀ ਤੇਰੇ ਬਸਤੇ 'ਚ ਕਦੇ ਸੀ ਪਾ ਦਿੰਦੀ, ਟੁੱਟ ਕੇ ਨਾ ਵੱਖ ਹੋ ਜੀ ਉਦਾਂ ਲੱਗਣ ਨਾ ਤੱਤੀ ਵਾਹ ਦਿੰਦੀ। ਵੀਰ ਦੇ ਹੁੰਦਿਆਂ ਚਾਅ ਭੈਣ ਦੇ ਕਰ ਨਹੀਂ ਸਕਦਾ ਦਫਨ ਕੋਈ, ਭੈਣਾਂ ਮੰਗਣ ਵੀਰ ਪਿਆਰ ਦਾ ਨਾ ਖੇਤ ਨਾ ਰਕਮ ਕੋਈ। ਉਹ ਕਹਿੰਦੇ ਮੇਰੀ ਹਰ ਇੱਕ ਖੁਸ਼ੀ ਦੇ ਉੱਤੇ ਜਾਂਦੀ ਵਾਰੇ ਵਾਰੇ ਤੂੰ, ਮੇਰੀ ਹਰ ਇੱਕ ਖੁਸ਼ੀ ਦੇ ਉੱਤੇ ਜਾਂਦੀ ਵਾਰੇ ਵਾਰੇ ਤੂੰ, ਮੈਨੂੰ ਆਪਣੀਆਂ ਦੇ ਕੇ ਖੁਸ਼ੀਆਂ ਦੁੱਖ ਲੈ ਲਏ ਮੇਰੇ ਸਾਰੇ ਤੂੰ।
ਵਾਹ! ਬਿਲਕੁਲ।
ਬਿਨਾਂ ਮੇਰੇ ਤੇਰੇ ਦਿਲ ਵਿੱਚ ਕੀ ਏ ਬੁੱਝ ਨਹੀਂ ਸਕਦਾ ਰਮਜ਼ ਕੋਈ, ਤੇ ਵੀਰ ਨੂੰ ਛੱਡ ਕੇ ਭੈਣ ਉਹਦੀ ਨੂੰ ਹੋਰ ਨਹੀਂ ਸਕਦਾ ਸਮਝ।
ਕਿਆ ਬਾਤ ਹੈ! ਕਿਆ ਬਾਤ ਹੈ! ਬਹੁਤ ਕਮਾਲ! ਵਾਕਈ ਗੱਲ ਤੁਹਾਡੀ ਸੱਚੀ ਹੈ ਔਰ ਬਿਲਕੁਲ ਸੱਚੀ ਹੈ ਕਿ ਵਾਕਈ ਭੈਣਾਂ ਦੀ ਦਿਲ ਦੀ ਗੱਲ ਭਰਾ ਝੱਟ ਬੁੱਝ ਲੈਂਦੇ ਨੇ ਔਰ ਭਰਾਵਾਂ ਦੀ ਅੱਖ ਵੇਖ ਕੇ ਭੈਣ ਵੀ ਬੁੱਝ ਲੈਂਦੀ ਹੈ ਕਿ ਵੀ ਦੁੱਖ ਤੇ ਹੈਗਾ, ਕੁਛ ਨਾ ਕੁਛ ਤੇ ਹੈਗਾ ਜਿਹੜਾ ਕਿ ਲੁਕੋਇਆ ਜਾ ਰਿਹਾ, ਛੁਪਾਇਆ ਜਾ ਰਿਹਾ। ਸੋ ਇਹ ਰਿਸ਼ਤਾ ਹੀ ਐਸਾ ਹੈ ਬੜਾ ਪਿਆਰਾ ਰੱਖੜੀ ਦਾ। ਕਹਿੰਦੇ ਨੇ ਕਿ ਇੱਕ ਮਾਮੂਲੀ ਜਿਹਾ ਧਾਗਾ ਹੁੰਦਾ ਪਰ ਲੱਖਾਂ ਅਰਦਾਸਾਂ ਭੈਣਾਂ ਦੀਆਂ ਭਰਾਵਾਂ ਲਈ ਹੁੰਦੀਆਂ ਨੇ। ਇਹ ਫਾਰਮੈਲਟੀਆਂ ਦੇ ਨਹੀਂ ਹੁੰਦੇ ਧਾਗੇ ਔਰ ਪਿਆਰ ਉਜਾਗਰ ਕਰਨ ਦੀ ਇੱਕ ਵੱਖਰੀ ਜਿਹੀ ਮਿਸਾਲ ਹੁੰਦੀ ਹੈ। ਨਿੱਕੇ ਨਿੱਕੇ ਜਿਹੇ ਚਾਵਾਂ ਨਾਲ ਜਿਹੜੇ ਧਾਗੇ ਖਰੀਦੇ ਜਾਂਦੇ ਨੇ, ਜਦੋਂ ਅੰਦਰੋਂ 100 ਦੁਆਵਾਂ ਦੇ ਨਾਲ ਗੁੱਟ ਤੇ ਸੱਜਦੇ ਨੇ ਨਾ, ਤੇ ਫਿਰ ਘਰਾਂ ਦੀਆਂ ਬਰਕਤਾਂ ਵੀ ਚਾਰ ਗੁਣਾ ਵੱਧ ਹੋ ਜਾਂਦੀਆਂ ਨੇ। ਤੇ ਇਹ ਭੈਣ ਭਰਾ ਦੇ ਰਿਸ਼ਤੇ ਤੋਂ ਇਲਾਵਾ ਮੈਂ ਦੇਖੀ ਤੁਹਾਡੀ ਜਿਹੜੀ ਇੰਸਟਾਗ੍ਰਾਮ ਦੇ ਉੱਤੇ ਪੋਸਟ ਤੁਸੀਂ ਪਾਉਂਦੇ ਰਹਿੰਦੇ ਹੋ ਨਾ, ਉਹ ਹਰ ਰਿਸ਼ਤੇ ਨੂੰ ਉਜਾਗਰ ਕਰਦੀ ਹੈ। ਤੇ ਇੱਕ ਜਿਹੜੀ ਪੋਸਟ ਸੀ ਤੁਹਾਡੀ, ਸੁਣਿਆ ਕਿ ਮੁੰਡਿਆਂ ਨੇ ਬੜੀ ਪਸੰਦ ਕੀਤੀ ਹੈ, ਕਹਿੰਦੇ ਮਰਦ ਕੋ ਦਰਦ ਨਹੀਂ ਹੋਤਾ, ਪਰ ਉਹ ਦਰਦ ਹੁੰਦਾ ਤੇ ਪਰ ਕਿਤੇ ਨਾ ਕਿਤੇ ਲੁਕਾ ਲੈਂਦੇ ਨੇ, ਛੁਪਾ ਲੈਂਦੇ ਨੇ। ਤੁਸੀਂ ਵੀ ਇੱਦਾਂ ਦਾ ਵੀ ਕੁਛ ਉਹਨਾਂ ਲਈ ਲਿਖਿਆ?
ਬਿਲਕੁਲ ਜੀ, ਮੈਂ ਨਾ ਵੈਸੇ ਮੈਨੂੰ ਉਹ ਅੰਦਰੋਂ ਨੈਚੁਰਲੀ ਮੈਂ ਕੁੜੀਆਂ ਲਈ ਜ਼ਿਆਦਾ ਉਹ ਲਿਖਦਾ, ਕੁੜੀਆਂ ਦੇ ਹੱਕਾਂ ਲਈ। ਤੇ ਫਿਰ ਮੈਨੂੰ ਮੁੰਡਿਆਂ ਦੇ ਕਮੈਂਟ ਆਉਣੇ, ਕਹਿੰਦੇ ਭਾਜੀ ਵੀ ਸਾਨੂੰ ਕਿਹੜਾ ਦਰਦ ਨਹੀਂ ਹੁੰਦਾ, ਵੀ ਸਾਡੇ ਤੇ ਵੀ ਲਿਖੋ, ਸਾਡੇ ਵੀ ਦੁੱਖ ਹੈਗੇ ਆ।
ਹਾਂਜੀ। ਜੀ, ਬਿਲਕੁਲ।
ਤੇ ਫਿਰ ਮੈਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਵਾਕਈ ਵੀ ਦਰਦ ਤਾਂ ਹੁੰਦੇ ਨੇ, ਵੀ ਚਲੋ ਉਹਦੇ ਤੇ ਮੈਂ ਤੁਹਾਨੂੰ ਸੁਣਾਉਂਦਾ ਜੀ, ਉਹਦਾ ਸਿਰਲੇਖ ਹੈਗਾ ਚੁੱਪ ਚਪੀਤਾ।
ਜੀ।
ਉਹ ਕਹਿੰਦਾ ਵੀ ਹੱਡ ਤੋੜ ਜੋ ਕਰਕੇ ਮਿਹਨਤ ਮੁੜੇ ਹੋਏ ਜਦ ਆਥਣ, ਹੱਡ ਤੋੜ ਜੋ ਕਰਕੇ ਮਿਹਨਤ ਮੁੜੇ ਹੋਏ ਜਦ ਆਥਣ, ਬਹੁਤਾ ਨਾ ਉਹ ਮੰਗੇ ਚਾਹੁੰਦਾ ਸਮਝਣ ਵਾਲੀ ਸਾਥਣ। 24 ਘੰਟੇ ਬਣਿਆ ਨਾ ਕਰ ਕੌੜੀ ਨਿੰਮ ਦੀ ਦਾਤਣ, ਇਹ ਨਾ ਹੋਵੇ ਤੇਰੀਆਂ ਸੁਣ ਉਹਦਾ ਮੂੰਹ ਜਾਵੇ ਜੋ ਸੀਤਾ, ਤੇ ਮੁੜ ਕੇ ਚੰਗਾ ਲੱਗਣਾ ਨੀ ਉਹ ਜੇ ਹੋ ਗਿਆ ਚੁੱਪ ਚਪੀਤਾ।
ਹੂੰ।
ਬੱਚਿਆਂ ਦੀ ਜਿਹਨੇ ਖੁਸ਼ੀ ਦੀ ਖਾਤਰ ਮਾਰ ਲਈਆਂ ਨੇ ਰੀਝਾਂ, ਬੱਚਿਆਂ ਦੀ ਜਿਹਨੇ ਖੁਸ਼ੀ ਦੀ ਖਾਤਰ ਮਾਰ ਲਈਆਂ ਨੇ ਰੀਝਾਂ, ਉਸ ਦੀ ਹੀ ਤਨਖਾਹ ਬਜਵੀਂ ਨਾਲ ਭਰੀਆਂ ਰਹਿਣ ਫਰਿੱਜਾਂ। ਇੱਕ ਦਿਨ ਆਪਣੇ ਸੂਟ ਗਿਣੀ ਤੇ ਉਸ ਦੀਆਂ ਗਿਣੀ ਕਮੀਜ਼ਾਂ, ਇੱਕ ਦਿਨ ਆਪਣੇ ਸੂਟ ਗਿਣੀ ਤੇ ਉਸ ਦੀਆਂ ਗਿਣੀ ਕਮੀਜ਼ਾਂ, ਉਸ ਦੇ ਨਾਪ ਦੇ ਸਿਉਣ ਲਈ ਕੱਪੜੇ ਕਿਹੜਾ ਫੜਦਾ ਫੀਤਾ, ਤੇ ਮੁੜ ਕੇ ਚੰਗਾ ਲੱਗਣਾ ਨਹੀਂ ਉਹ ਜੇ ਹੋ ਗਿਆ ਚੁੱਪ ਚਪੀਤਾ।
ਓ।
ਦੋਸਤਾਂ ਦੇ ਨਾਲ ਘੁੰਮਣ ਜਾਣ ਤੋਂ ਨਾ ਲਾਇਆ ਕਰ ਰੋਕਾਂ, ਦੋਸਤਾਂ ਦੇ ਨਾਲ ਘੁੰਮਣ ਜਾਣ ਤੋਂ ਨਾ ਲਾਇਆ ਕਰ ਰੋਕਾਂ, ਇਹ ਨਾ ਹੋਏ ਉਹਨੂੰ ਔਰਤਾਂ ਲੱਗਣ ਖੂਨ ਪੀਂਦੀਆਂ ਜੋਕਾਂ। ਤੁਹਾਡੀ ਆਪਸੀ ਅਣਬਣ ਦਾ ਸਦਾ ਫਾਇਦਾ ਚੁੱਕਣਾ ਲੋਕਾਂ, ਤੁਹਾਡੀ ਆਪਸੀ ਅਣਬਣ ਦਾ ਸਦਾ ਫਾਇਦਾ ਚੁੱਕਣਾ ਲੋਕਾਂ, ਕੰਨ ਭਰ ਕੇ ਜਿਹਨਾਂ ਨਾਲ ਕਹਿਣਾ ਉਹਨੇ ਤੇਰੇ ਲਈ ਕੀ ਕੀਤਾ, ਮੁੜ ਕੇ ਚੰਗਾ ਲੱਗਣਾ ਨਹੀਂ ਉਹ ਜੇ ਹੋ ਗਿਆ ਚੁੱਪ ਚਪੀਤਾ। ਘਰ ਜਦ ਆਵੇ ਸਮਾਈਲ ਨਾਲ ਮਿਲਣਾ, ਨਾ ਕਿ ਉਬਲੀ ਸੜ ਕੇ।
ਹੂੰ।
ਘਰ ਜਦ ਆਵੇ ਸਮਾਈਲ ਨਾਲ ਮਿਲਣਾ, ਨਾ ਕਿ ਉਬਲੀ ਸੜ ਕੇ, ਚੰਗੇ ਬਹੁਤੇ ਲੱਗਦੇ ਕਿਹਾ ਕਰ ਕਦੀ ਕਦੀ ਹੱਥ ਫੜ ਕੇ।
ਹੂੰ।
ਬੜਾ ਜ਼ਰੂਰੀ ਦਿਲ ਤੱਕ ਪਹੁੰਚਣ ਲਈ ਸਬਜ਼ੀ ਦੇ ਤੜਕੇ, ਬੜੇ ਜ਼ਰੂਰੀ ਦਿਲ ਤੱਕ ਪਹੁੰਚਣ ਲਈ ਸਬਜ਼ੀ ਦੇ ਤੜਕੇ, ਕਦੀ ਬਣਾ ਕੇ ਚਾਹ ਦੇਤੀ ਤੇ ਕੱਟ ਕੇ ਕਦੀ ਪਪੀਤਾ, ਨਹੀਂ ਤਾਂ ਮੁੜ ਕੇ ਚੰਗਾ ਲੱਗਣਾ ਨਹੀਂ ਉਹ ਜੇ ਹੋ ਗਿਆ ਚੁੱਪ।
ਆਏ ਹਾਏ!
ਇਹ ਸੀ ਜੀ ਉਹਨਾਂ ਦੀ।
ਕਿਆ ਬਾਤ ਹੈ! ਬਹੁਤ ਖੂਬ, ਬਹੁਤ ਹੀ ਖੂਬ। ਕਿੱਥੋਂ ਕੱਢਦੇ ਹੋ ਗੱਲਾਂ ਭਾਜੀ, ਕਿਵੇਂ ਤੁਸੀਂ ਸ਼ਬਦ ਚੁਣਦੇ ਹੋ, ਮੈਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ, ਕਿਉਂਕਿ ਵਾਕਈ 'ਚ ਤੁਸੀਂ ਕਿੱਦਾਂ ਜੋੜ ਲੈਂਦੇ ਹੋ ਔਰ ਇੱਕ ਲੈਅ ਦੇ ਵਿੱਚ ਉਹ ਕੜੀ ਦਰ ਕੜੀ ਦਰ ਕੜੀ ਜਿਹੜੇ ਸ਼ਬਦ ਜੁੜਦੇ ਰਹਿੰਦੇ ਨੇ ਨਾ, ਕਮਾਲ ਕਰ ਦਿੰਦੇ ਹੋ। ਕਿਵੇਂ ਹੁੰਦਾ ਸਭ ਕੁਛ ਇਹ ਤੁਹਾਡੇ ਵੱਲੋਂ?
ਇਹ ਜੇ ਬਸ ਅਹਿਸਾਸ ਹੀ ਆ, ਮੈਨੂੰ ਲੱਗਦਾ ਮੈਂ ਦੂਜਿਆਂ ਵਾਂਗੂ ਸੋਚ ਸਕਦਾ ਵੀ ਜਿੱਦਾਂ ਉਹ ਕੀ ਮਹਿਸੂਸ ਕਰਦੇ ਆ ਜਾਂ ਕੋਈ ਆਪਣੇ ਦੁੱਖ ਦੱਸਦਾ ਨਾ, ਤੇ ਉਹ ਹੁਣ ਪੋਇਟਰੀ ਦਾ ਰੂਪ ਬਣ ਜਾਂਦੀ ਆ, ਉਹ ਗੋਡ ਦੇ।
ਤੁਹਾਨੂੰ ਲੱਗਦਾ ਕਿ ਤੁਹਾਡੀ ਆਬਜ਼ਰਵੇਸ਼ਨ ਪਾਵਰ ਬਹੁਤ ਮਤਲਬ ਸਟਰੋਂਗ ਹੈ ਵੀ ਤੁਸੀਂ ਅਬਜ਼ਰਵ ਕਰ ਲੈਂਦੇ ਹੋ ਲੋਕਾਂ ਨੂੰ ਬਹੁਤ ਨੇੜਿਓਂ?
ਹਾਂਜੀ, ਆਬਜ਼ਰਵੇਸ਼ਨ ਪਾਵਰ ਨਾਲੋਂ ਮੈਨੂੰ ਲੱਗਦਾ ਇਮੋਸ਼ਨਸ ਜ਼ਿਆਦਾ ਸਟਰੋਂਗ ਆ ਜੀ, ਵੀ ਉਹ ਜਿਹੜੇ ਅੰਦਰ ਨਾ ਕਿਤੇ ਉਹ ਜਿਹੜੇ ਹੈਗੇ ਇਮੋਸ਼ਨਸ ਉਹ ਮੈਂ ਸਮਝ ਸਕਦਾ ਜਜ਼ਬਾਤਾਂ ਨੂੰ।
ਜਜ਼ਬਾਤਾਂ ਨੂੰ। ਜੀ।
ਹਾਂ, ਹਾਲੇ ਦਿਲਾਂ ਵਾਲੀ ਦਿਲ ਹੈਗਾ ਅੰਦਰ ਜਿਹੜਾ ਮਹਿਸੂਸ ਕਰ ਸਕਦਾ ਅਗਲੇ ਦੇ ਦਿਲ ਨੂੰ।
ਭਾਜੀ, ਵਿਰਲੇ ਹੀ ਹੁੰਦੇ ਨੇ ਲੋਕ ਜੋ ਦੂਸਰੇ ਦੇ ਜਜ਼ਬਾਤਾਂ ਨੂੰ ਸਮਝ ਸਕਣ, ਕਿਉਂਕਿ ਅਸੀਂ ਆਪਣੇ ਜਜ਼ਬਾਤਾਂ ਦਾ ਤਾਂ ਬੜਾ ਰੌਲਾ ਪਾਉਂਦੇ ਹਾਂ ਕਿ ਮੈਨੂੰ ਇਹ ਹੋ ਗਿਆ ਜਾਂ ਮੈਨੂੰ ਇਹ ਚਾਹੀਦਾ ਜਾਂ ਮੇਰੇ ਲਈ ਆਹ ਕਰੋ, ਪਰ ਦੂਸਰਿਆਂ ਦੇ ਲਈ ਸਮਝ ਪਾਉਣਾ ਉਹਨਾਂ ਦੀ ਫੀਲਿੰਗਸ ਨੂੰ, ਔਰ ਇਹ ਕਿਸੇ ਵਿਰਲੇ ਦੇ ਹਿੱਸੇ ਹੀ ਆਉਂਦਾ।
ਪੱਥਰ ਨਹੀਂ ਹੁੰਦਾ।
ਤੇ ਮੈਨੂੰ ਲੱਗਦਾ ਕਿ ਤੁਸੀਂ ਬਹੁਤ ਲੱਕੀ ਹੋ, ਪਰਮਾਤਮਾ ਦੀ ਬੜੀ ਮਿਹਰ ਆ ਤੁਹਾਡੇ ਤੇ ਕਿ ਤੁਸੀਂ ਦੂਜਿਆਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਅਜਿਹੇ ਸ਼ਬਦਾਂ ਦੀ ਘਾੜਤ ਘੜਦੇ ਹੋ ਜਿਹੜੇ ਹਰ ਇੱਕ ਦੇ ਦਿਲ ਦੇ ਉੱਤੇ ਨਾ ਛਾ ਜਾਂਦੇ ਨੇ ਔਰ ਬਸ ਸਮਾ ਹੀ ਜਾਂਦੇ ਨੇ ਮੈਂ ਕਹੂੰਗੀ। ਸੋ ਬਹੁਤ ਚੰਗਾ ਲੱਗਦਾ ਹਮੇਸ਼ਾ ਹੀ ਤੁਹਾਡੇ ਨਾਲ ਗੱਲਾਂ ਕਰਕੇ। ਜਾਂਦੇ ਜਾਂਦੇ ਤੁਸੀਂ ਸਾਡੇ ਤਮਾਮ ਸੁਣਨ ਵਾਲਿਆਂ ਨੂੰ ਕੁਝ ਕਹਿਣਾ ਚਾਹੋ? ਪਰ ਮੈਂ ਇਹ ਦੱਸ ਦਿਆਂ ਸਾਡੇ ਸਰੋਤਿਆਂ ਨੂੰ ਕਿ ਅਟਵਾਲ ਅਮੋਲਕ ਭਾਜੀ ਨਾ ਫਿਰ ਸਾਡੇ ਨਾਲ ਸਾਂਝ ਜ਼ਰੂਰ ਪਾਉਣਗੇ ਬਹੁਤ ਜਲਦੀ, ਤੇ ਆਪਾਂ ਬੜੀਆਂ ਹੋਰ ਗੱਲਾਂ ਵੀ ਇਹਨਾਂ ਨਾਲ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ?
ਤੇ ਬਸ ਜੀ ਮੈਂ ਹੁਣ ਜਿੱਦਾਂ ਐਂਡ ਹੀ ਕੀਤਾ ਚੁੱਪ ਕੀਤੇ ਪੋਸਟ ਦੇ ਨਾਲ, ਮੈਨੂੰ ਤਾਂ ਇਹ ਆ ਵੀ ਘਰਾਂ ਦੇ ਵਿੱਚ ਖੁਸ਼ੀਆਂ ਬਣੀਆਂ ਰਹਿਣ, ਆਪਾਂ ਇੱਕ ਦੂਜੇ ਨੂੰ ਸਮਝੀਏ। ਤੇ ਉਹ ਜਿਹੜੇ ਸਾਇਲੈਂਟ ਡਿਵੋਰਸ ਅੱਜ ਕੱਲ੍ਹ ਕਹਿੰਦੇ ਅਸੀਂ ਕਿਤੇ ਨਾ ਕਿਤੇ ਮਤਲਬ ਇੱਕ ਦੂਜੇ ਵੱਲ ਪਿੱਠ ਕਰਕੇ ਸੁੱਤੇ ਰਹਿੰਦੇ ਆ ਜਾਂ ਇੱਕ ਦੂਜੇ ਨਾਲ ਬੋਲਦੇ ਨਹੀਂ ਜਾਂ ਘਰਾਂ ਦੇ ਵਿੱਚ ਬੱਚਿਆਂ ਕਰਕੇ ਜੁੜੇ ਹੋਏ ਆ, ਉਹਨਾਂ ਚੀਜ਼ਾਂ ਨੂੰ ਦੂਰ ਕਰਕੇ ਇੱਕ ਦੂਜੇ 'ਚ ਜਿਹੜੇ ਆਪਣੇ ਫਰਕ ਆ ਉਹਨਾਂ ਨੂੰ ਬਹਿ ਕੇ ਸੁਲਝਾਈਏ।
ਹਾਂਜੀ।
ਤੇ ਕਿਉਂਕਿ ਜ਼ਿੰਦਗੀ ਬੜੀ ਛੋਟੀ ਹੈ ਜੀ, ਕੱਟਣੀ ਤਾਂ ਉਹਨਾਂ ਨੇ ਦੋ ਜਾਣਿਆਂ ਨੇ ਆ। ਤੇ ਇਸ ਕਰਕੇ ਮੇਰੇ ਨਾਲ ਇਹ ਆ ਵੀ ਪਿਆਰ ਬਣਿਆ ਰਵੇ ਜੀ ਸਾਰਿਆਂ ਦਾ।
ਜੀ। ਜੀ। ਸੋ ਬਹੁਤ ਖੂਬਸੂਰਤ ਗੱਲਾਂ ਬਾਤਾਂ ਤੇ ਬਹੁਤ ਸ਼ੁਕਰੀਆ ਇਸ ਪਿਆਰੇ ਸੁਨੇਹੇ ਦੇ ਲਈ ਵੀ ਤੇ ਤੁਹਾਡੀ ਸ਼ੇਰੋ ਸ਼ਾਇਰੀ ਦੇ ਲਈ ਵੀ। ਤੁਹਾਡੇ ਲਈ ਬਹੁਤ ਸਾਰੀਆਂ ਦੁਆਵਾਂ, ਪਿਆਰ, ਸਤਿਕਾਰ। ਬਹੁਤ ਸ਼ੁਕਰੀਆ ਭਾਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਤੇ ਸਾਰੇ ਸੁਣਨ ਵਾਲਿਆਂ ਦਾ।